ਇਹ ਦਰਸ਼ਨ ਸਿੰਘ ਜੀ, ਨਵਾਂ ਸਾਲ ਕਿੱਦਾਂ ਮਨਾਉਣਾ ਫਿਰ ਐਤਕਾਂ?
ਨਵਾਂ ਸਾਲ ਤੇ ਬੇਕਾਰ ਹੀ ਐਤਕੀ।
ਕਿਹੜੀ ਗੱਲੋਂ?
ਹੈਗਾ ਹੀ ਕੱਖ ਨਹੀਂ।
ਸ਼ਰਾਬ ਨਾਲ ਤੇ ਰੱਜਿਆ, ਬੇਰੁਜ਼ਗਾਰ ਕਿੱਦਾਂ ਆ?
ਤੇ ਸ਼ਰਾਬ ਕਿੱਥੋਂ ਪੀ ਲੈਣੀ ਮੈਂ?
ਨਹੀਂ ਆ, ਮੈਨੂੰ ਤਾਂ ਲੱਗਣ ਡਿਆ ਝੂਲਣ ਡਿਆ।
ਤੁਹਾਨੂੰ ਲੱਗਦਾ ਹੋਊਗਾ, ਮੈਨੂੰ ਨਹੀਂ ਨਾ ਲੱਗਦਾ। ਘਰ ਦੇ ਪਰੇਸ਼ਾਨ ਆ ਵੀ ਰੋਟੀ ਤੈਨੂੰ ਕਿੱਥੋਂ ਖਵਾ ਦਈਏ ਅਸੀਂ।
ਨਹੀਂ, ਸ਼ਰਾਬ ਨਾਲ ਤੂੰ ਰੱਜਿਆ ਤੇ ਬੇਰੁਜ਼ਗਾਰ ਕਿੱਦਾਂ ਆ?
ਹੈਂ?
ਬੇਰੁਜ਼ਗਾਰੀ ਆ, ਕੰਮ ਨਹੀਂ ਮਿਲਦਾ, ਸ਼ਰਾਬ ਮਿਲ ਜਾਂਦੀ?
ਆ। ਕੰਮ ਨਹੀਂ ਮਿਲਦਾ। ਨਹੀਂ ਮਿਲਦੀ।
Summer News ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਆ। ਮੈਂ ਤੁਹਾਡਾ ਜਸਪਾਲ ਸ਼ਰਮਾ ਤੇ ਨਵੇਂ ਸਾਲ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਨਵਾਂ ਸਾਲ ਕਿਸ ਤਰ੍ਹਾਂ ਲੋਕਾਂ ਨੇ ਸੈਲੀਬ੍ਰੇਟ ਕਰਨਾ ਵਾ। ਮੇਰੇ ਕੋਲ ਇੱਥੇ ਪਿੰਡ ਦੇ ਵੱਖ-ਵੱਖ ਸੱਜਣ ਖੜੇ ਆ, ਉਹਨਾਂ ਨਾਲ ਮੈਂ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਭਾਈ ਸਰਬਜੀਤ ਸਿੰਘ।
ਤੇ ਆ ਪਰਸੋਂ ਨਵਾਂ ਸਾਲ ਆ ਰਿਹਾ, ਕਿੱਦਾਂ ਨਵਾਂ ਸਾਲ ਮਨਾਓਗੇ?
ਹਾਂਜੀ। ਸਰ ਜੀ, ਤੁਹਾਨੂੰ ਪਤਾ ਹੀ ਹੈ ਧੁੰਦ ਪੈ ਰਹੀ ਹੈ, ਕੰਮ ਕਿਤੇ ਮਿਲ ਨਹੀਂ ਰਿਹਾ ਜੀ, ਅਤੇ ਪੈਸਿਆਂ ਤੋਂ ਬੇਰੁਜ਼ਗਾਰ ਤੁਰੀ ਫਿਰਨ ਡਈ ਹੈ ਵਿਚਾਰੀ, ਦੁਖੀ ਹੋਈ ਫਿਰਦੇ ਬਹੁਤ ਜ਼ਿਆਦਾ। ਕਿਸੇ ਨੇ ਖੁਸ਼ੀ ਨਾਲ ਮਨਾਉਣਾ, ਕਿਸੇ ਨੇ ਵਿਚਾਰੇ ਨੇ ਪੈਸੇ ਲਓ, ਕਿਸੇ ਨੂੰ ਗਮੀ ਆ, ਕੋਈ ਸੌ ਗੱਲਬਾਤ ਹੈਗੀ ਹੈ। ਸਾਰਾ ਧੁੰਦ ਨੇ ਕੰਮ ਖਰਾਬ ਕੀਤਾ ਜੀ।
ਮਤਲਬ ਜੇ ਧੁੰਦ ਨਾ ਪੈਂਦੀ ਫਿਰ ਤੁਸੀਂ ਨਵਾਂ ਸਾਲ ਕਿੱਦਾਂ ਮਨਾਉਣਾ ਸੀ?
ਫੇਰ ਜੀ ਕਿਸੇ ਨੇ ਕੰਮਾਂ ਕਾਰਾਂ 'ਤੇ ਵੀ ਚੱਲ ਜਾਣਾ ਸੀ ਵਿਚਾਰੇ ਨੇ, ਜਿਹਨੇ ਜਾਣਾ ਸੀ, ਅਤੇ ਪੈਸੇ ਵੀ ਆ ਜਾਣੇ ਸੀ ਉਹਦੇ ਘਰ।
ਠੀਕ ਆ।
ਜੇ ਹੁਣ ਧੁੰਦ ਪਈ ਅਤੇ ਜੇ ਕਿਸੇ ਕੰਮ 'ਤੇ ਨਾ ਜਾਇਆ ਗਿਆ ਤਾਂ ਉਹਦਾ ਦਿਨ ਨਵਾਂ ਸਾਲ ਕਿੱਦਾਂ ਦਾ ਹੋਊਗਾ ਫਿਰ ਦੱਸੋ ਤੁਸੀਂ।
ਠੀਕ ਹੈ ਜੀ। ਮੇਰੇ ਕੋਲ ਹੋਰ ਵੀ ਵੀਰ ਖੜੇ, ਉਹਨਾਂ ਨਾਲ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਦਰਸ਼ਨ ਸਿੰਘ।
ਇਹ ਦਰਸ਼ਨ ਸਿੰਘ ਜੀ, ਨਵਾਂ ਸਾਲ ਕਿੱਦਾਂ ਮਨਾਉਣਾ ਫਿਰ ਐਤਕਾਂ?
ਨਵਾਂ ਸਾਲ ਤੇ ਬੇਕਾਰ ਹੀ ਐਤਕੀ।
ਕਿਹੜੀ ਗੱਲੋਂ?
ਹੈਗਾ ਹੀ ਕੱਖ ਨਹੀਂ। ਜਿਉਂ ਸਵੇਰ ਤੋਂ ਜਾਈਦਾ 8 ਵਜੇ ਤੋਂ 11 11 ਵਜੇ ਤੱਕ ਅੱਡੇ 'ਚ ਖਲੋਤੇ ਰਹੀਦਾ, ਦਿਹਾੜੀ ਮਿਲਦੀ ਨਹੀਂ, ਵਾਪਸ ਮੁੜ ਆਈਦਾ ਘਰੇ।
ਅੱਛਾ।
ਤੇ ਘਰ ਦੇ ਪਰੇਸ਼ਾਨ ਆ ਵੀ ਰੋਟੀ ਤੈਨੂੰ ਕਿੱਥੋਂ ਖਵਾ ਦਈਏ ਅਸੀਂ।
ਨਹੀਂ, ਸ਼ਰਾਬ ਨਾਲ ਤੂੰ ਰੱਜਿਆ ਤੇ ਬੇਰੁਜ਼ਗਾਰ ਕਿੱਦਾਂ ਆ?
ਹੈਂ?
ਸ਼ਰਾਬ ਨਾਲ ਤੇ ਰੱਜਿਆ, ਬੇਰੁਜ਼ਗਾਰ ਕਿੱਦਾਂ ਆ?
ਤੇ ਸ਼ਰਾਬ ਕਿੱਥੋਂ ਪੀ ਲੈਣੀ ਮੈਂ?
ਨਹੀਂ ਆ, ਮੈਨੂੰ ਤਾਂ ਲੱਗਣ ਡਿਆ ਝੂਲਣ ਡਿਆ।
ਤੁਹਾਨੂੰ ਲੱਗਦਾ ਹੋਊਗਾ, ਮੈਨੂੰ ਨਹੀਂ ਨਾ ਲੱਗਦਾ।
ਬੇਰੁਜ਼ਗਾਰੀ ਆ, ਕੰਮ ਨਹੀਂ ਮਿਲਦਾ, ਸ਼ਰਾਬ ਮਿਲ ਜਾਂਦੀ?
ਆ। ਕੰਮ ਨਹੀਂ ਮਿਲਦਾ। ਨਹੀਂ ਮਿਲਦੀ।
ਅੱਛਾ ਜੀ, ਦੇਖੋ ਜੀ।
ਪੈਸਿਆਂ ਤੋਂ ਕੋਈ ਸ਼ਰਾਬ ਕਿੱਥੋਂ ਮਿਲਦੀ?
ਅੱਛਾ ਜੀ,
ਭੁੱਖੇ ਹੀ ਮਰਨ ਡੇ ਆ, ਰੋਟੀ ਤੋਂ ਵੀ ਮਰਨ ਡੇ ਤੇ ਸ਼ਰਾਬ ਤੋਂ ਵੀ ਮਰਨ ਡੇ ਆ।
ਠੀਕ ਹੈ ਜੀ। ਮੇਰੇ ਕੋਲ ਹੋਰ ਵੀ ਵੀਰ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, ਨਵਾਂ ਸਾਲ ਆ ਰਿਹਾ ਵਾ ਥੋੜ੍ਹੇ ਦਿਨਾਂ ਤੱਕ, ਕਿਸ ਤਰ੍ਹਾਂ ਇਹਨੂੰ ਆਪਾਂ ਮਨਾਵਾਂਗੇ?
ਹਾਂਜੀ। ਅਸੀਂ ਇਹੋ ਹੱਥ ਜੋੜਦੇ ਪ੍ਰਾਰਥਨਾ ਕਰਦੇ ਮਹਾਰਾਜ ਅੱਗੇ, ਗੁਰੂ ਮਹਾਰਾਜ ਅੱਗੇ ਵੀ ਹਰ ਇੱਕ 'ਤੇ ਜਿਹੜਾ ਇਹ ਸਾਲ ਆ 2024, ਸਾਰੀ ਸੰਗਤ 'ਤੇ, ਸਾਰੀ ਦੂਰ ਦੁਰਾਡੇ ਵਸਦੀ ਦੁਨੀਆ 'ਤੇ ਬਹੁਤ ਹੀ ਵਧੀਆ ਆਵੇ। ਅਸੀਂ ਇਹੋ ਪ੍ਰਾਰਥਨਾ ਕਰਦੇ ਹਾਂ ਜੀ।
ਜਿੱਦਾਂ ਕਿ ਆਪਣੇ ਆਪਾਂ ਵੇਖਣ ਡਏ ਆ, ਪਿੰਡਾਂ 'ਚ ਵੀ ਸ਼ਹਿਰਾਂ 'ਚ ਵੀ ਨਸ਼ਿਆਂ ਦਾ ਬੜਾ ਬੋਲਬਾਲਾ ਚੱਲਣ ਡਿਆ ਵਾ। ਕੀ ਆਪਾਂ ਚਾਹੁੰਦੇ ਕਿ ਸਾਡਾ ਨਵਾਂ ਸਾਲ ਆਵੇ ਤੇ ਇਹਨਾਂ ਸਾਨੂੰ ਨਸ਼ਿਆਂ ਤੋਂ ਛੁਟਕਾਰਾ ਮਿਲੇ ਸਾਰੇ ਲੋਕਾਂ ਨੂੰ?
ਅਸੀਂ ਬਿਲਕੁਲ ਚਾਹੁੰਦੇ ਹਾਂ ਜੀ। ਅਸੀਂ ਇਹੋ ਚਾਹੁੰਦੇ ਹਾਂ ਕਿ ਜਿਹੜਾ ਨਵਾਂ ਸਾਲ, ਜਿਹੜਾ ਪਿਛਲਾ ਲੰਘ ਗਿਆ ਲੰਘ ਗਿਆ, ਠੀਕ ਹੈ, ਜਿਹੜਾ 2024 ਆਉਣਾ ਇਹ 'ਚ ਹੀ ਜਿਹੜਾ ਨਸ਼ੇ ਤੋਂ ਲੋਕ ਮੁਕਤ ਹੋ ਜਾਣ। ਬਹੁਤ ਹੀ ਬੁਰਾ ਹਾਲ ਆ ਇੱਥੇ ਨਸ਼ਿਆਂ ਦਾ ਜਿਹੜਾ ਵਾ ਦੌਰ ਚੱਲ ਰਿਹਾ ਅਤੇ ਜਵਾਨੀਆਂ ਜਿਹੜੀਆਂ ਤਬਾਹ ਹੋ ਰਹੀਆਂ। ਅਤੇ ਅਸੀਂ ਇਹੋ ਪ੍ਰਾਰਥਨਾ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਵੀ ਜਿਹੜਾ 2024 ਆ, ਇਹ ਲੋਕਾਂ ਨੂੰ ਬੁੱਧੀ ਬਖਸ਼ੇ ਅਤੇ ਸਾਰੀ ਦੁਨੀਆ ਜਿਹੜੀ ਆ ਨਸ਼ਾ ਮੁਕਤ ਹੋਵੇ ਜੀ।
ਧੰਨਵਾਦ ਜੀ। ਆ ਮੇਰੇ ਕੋਲ ਛੋਟੇ ਛੋਟੇ ਬੱਚੇ ਵੀ ਖੜੇ ਆ। ਬੱਚਿਓ, ਕਿੱਦਾਂ ਨਵਾਂ ਸਾਲ ਕਿੱਦਾਂ ਮਨਾਉਣਾ?
ਬਹੁਤ ਵਧੀਆ।
ਬਹੁਤ ਵਧੀਆ। ਨਹੀਂ, ਕੀ ਕਰੋਗੇ ਨਵੇਂ ਸਾਲ ਵਾਲੇ ਦਿਨ?
ਗੁੱਡੀਆਂ ਉਡਾਵਾਂਗੇ।
Very good, very good. ਆ ਹੋਰ ਵੀ ਨਿਆਣੇ ਖੜੇ ਆ। ਆ ਕਾਕਾ, ਕੀ ਕਰੋਗੇ ਨਵੇਂ ਸਾਲ ਵਾਲੇ ਦਿਨ?
ਗੁੱਡੀਆਂ ਉਡਾਵਾਂਗੇ।
ਗੁੱਡੀਆਂ ਉਡਾਓਗੇ?
ਹਾਂਜੀ।
ਅੱਛਾ, ਤੇ ਉਹ ਨਿਆਣੇ ਦੇ ਨਿੱਕੇ ਨਿੱਕੇ ਭੱਜ ਗਏ ਆ। ਚਲੋ ਜੀ, ਮੇਰੇ ਕੋਲ ਹੋਰ ਵੀ ਵੀਰ ਖੜੇ, ਉਹਨਾਂ ਨਾਲ ਮੈਂ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਤੇ ਆੜਾ ਪਰਸੋਂ ਨਵਾਂ ਸਾਲ ਆ ਰਿਹਾ ਵਾ, ਕਿੱਦਾਂ ਸੈਲੀਬ੍ਰੇਟ ਕਰੋਗੇ?
ਹਾਂਜੀ। ਸੈਲੀਬ੍ਰੇਟ ਵਧੀਆ ਕਰਾਂਗੇ ਜੀ, ਦੋਸਤਾਂ ਮਿੱਤਰਾਂ ਨਾਲ WhatsApp 'ਤੇ ਮੈਸੇਜ ਕਰਾਂਗੇ, ਨਾਲ ਉਹਨਾਂ ਨੂੰ ਵਧਾਈਆਂ ਦੇਵਾਂਗੇ ਅਤੇ ਉੱਦਾਂ ਵੀ ਇੱਥੇ ਵੀ ਆਪਣੇ ਪਿੰਡ 'ਚ ਵੀ, ਆਪਣੇ ਮੁਹੱਲੇ 'ਚ ਵੀ ਦੋਸਤਾਂ ਮਿੱਤਰਾਂ ਨਾਲ ਮਨਾਵਾਂਗੇ ਖੁਸ਼ੀਆਂ ਨਾਲ। ਵਧੀਆ ਚੀਜ਼ ਹੈ, ਹੈਪੀ ਨਿਊ ਈਅਰ ਸਾਰਿਆਂ ਨੂੰ ਕਵਾਂਗੇ ਜੀ।
ਠੀਕ ਹੈ ਜੀ, ਬਹੁਤ ਵਧੀਆ ਬੋਲਿਆ ਮੁੰਡੇ ਨੇ। ਤੇ ਵੇਖੋ ਜੀ, ਨਵਾਂ ਸਾਲ ਇਹਨਾਂ ਨੇ ਦੱਸਿਆ ਵਾ, ਵੱਖ-ਵੱਖ ਬੰਦਿਆਂ ਨਾਲ ਗੱਲਬਾਤ ਕੀਤੀ ਆ। ਕੁਛ ਜਿਹੜੇ ਵਿਚਾਰੇ ਦਿਹਾੜੀਦਾਰ ਆ, ਉਹਨਾਂ ਨੇ ਦੱਸਿਆ ਕਿ ਸਾਨੂੰ ਇਹ ਕਾਫੀ ਦਿਨਾਂ ਤੋਂ ਧੁੰਦ ਪੈਣ ਕਰਕੇ ਕੰਮਕਾਰ ਬੰਦ ਹੋਏ ਆ ਤੇ ਨਵਾਂ ਸਾਲ ਤੇ ਹੁੰਦਾ ਵਾ ਪੈਸੇ ਵਾਲਿਆਂ ਦਾ, ਜਿੰਨਾ ਕੋਲ ਵਿਚਾਰਿਆਂ ਕੋਲ ਕੰਮਕਾਰ ਬੰਦ ਹੋਏ ਆ, ਪੈਸਾ ਧੇਲਾ ਨਹੀਂ ਹੈਗਾ, ਉਹਨਾਂ ਨੇ ਨਵਾਂ ਸਾਲ ਕਾਹਦਾ ਮਨਾਉਣਾ ਵਾ। ਕੁਛ ਇੱਕ ਦੋ ਵੀਰ ਜਿਨ੍ਹਾਂ ਨੇ ਨਵੇਂ ਸਾਲ ਵਾਸਤੇ ਪ੍ਰਮਾਤਮਾ ਅੱਗੇ ਪ੍ਰਾਰਥਨਾਵਾਂ ਕੀਤੀਆਂ ਕਿ ਨਵਾਂ ਸਾਲ ਜਿਹੜਾ ਕਿ ਵਧੀਆ ਆਵੇ, ਸਾਰਿਆਂ ਲਈ ਚੰਗਾ ਆਵੇ ਤੇ ਜਿਹੜਾ ਨੌਜਵਾਨ ਨਸ਼ੇ ਪੱਤਿਆਂ 'ਚ ਪਏ ਆ, ਇਹਨਾਂ ਨਸ਼ੇ ਪੱਤੇ ਬੰਦ ਹੋਣ ਤੇ ਅਗਾਂਹ ਜਿਹੜੇ ਨੌਜਵਾਨ ਆਪਣੀ ਚੰਗੀ ਤਰ੍ਹਾਂ ਜ਼ਿੰਦਗੀ ਬਤੀਤ ਕਰਨ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, The Summer News.